ਥੋੜਾ ਭਰ ਕੇ ਨਹੀਂ ਰੱਖਣ ਦੀ ਗੱਡੀ? ਹਾਂ, ਥੋੜਾ ਭਰ ਕੇ ਨਹੀਂ ਰੱਖਣ ਦੀ?
ਭਰ ਕੇ ਗੱਡੀ ਖੜੀ ਹੈ ਜੀ, ਡਰਾਈਵਰ ਘੱਟ ਹੈ ਨਾ।
ਚਲੋ ਜੀ।
ਗੱਡੀ ਦਾ ਡਰਾਈਵਰ ਨਹੀਂ ਹੈ।
ਹੂੰ ਹੂੰ। ਤਾਂ ਸਾਰਾ ਹੀ ਜਲ ਗਿਆ ਨਾ ਤਾਂ, ਕੋਈ ਚੀਜ਼ ਨਹੀਂ ਬਚੀ ਵਿਚਾਰਾ।
ਸਾਲੀ ਰਾਤ ਨੂੰ ਕਿਵੇਂ ਅੱਗ ਲੱਗੀ ਅੰਦਰ?
ਖੁਸ਼ੀ ਹੈ ਜੀ, ਪਤਾ ਨਹੀਂ ਲੱਗਦਾ ਸਾਨੂੰ।
ਇਹ ਤਾਂ ਸ਼ਾਰਟ ਸਰਕਟ ਲੱਗਦਾ।
ਤਿਉਹਾਰਾਂ ਦਾ ਕੰਮ ਹੈ ਅਗਲੇ ਦਾ ਮੈਂ ਸਾਰਾ ਹੀ। ਉਧਰੋਂ ਨਾ ਡਰੈਸਾਂ ਡਰੂਸਾਂ ਹੁੰਦੀਆਂ ਜੀ ਇਹਨਾਂ ਦੀਆਂ।
ਭਾਈ, ਮੇਨ ਕੰਮ ਹੈ ਮੇਨ ਜਿਹੜਾ ਹੈਗਾ।
ਹਾਂ ਜੀ, ਉਹੀ ਹੈ ਸੀਜ਼ਨ ਦਾ ਵਿਚਾਰਿਆਂ ਦਾ, ਸਾਰਾ ਕੁਝ ਉਹ ਹੋ ਗਿਆ।
ਚਲੋ ਦੇਖੋ, ਅੱਗ ਥੋੜਾ ਗਿਰਦੀ ਨਹੀਂ ਦੁਬਾਰਾ, ਗਰਮੀ ਹੈ ਨਾ।
ਹਾਂ ਜੀ, ਹਾਂ ਸਾਰਾ। ਹਾਂਜੀ।
ਬੇਟਾ ਬਚਾ ਕੇ ਆਰਾਮ ਨਾਲ ਜੀ।
ਪੀਵੀਸੀ ਦਾ ਕੰਮ ਹੋਇਆ ਵਾ ਨਾ, ਭੈਣ ਚੱਕਰ ਇਹ
ਹੈਂ।
ਪੀਵੀਸੀ ਦਾ ਕੰਮ ਹੋਇਆ ਵਾ।
ਉਹ ਦੇਖੀ, ਲੱਤ ਨਾ ਮਾਰੀ, ਫੋਟੋਆਂ ਫੋਟੋਆਂ ਪਈਆਂ।
ਚਾਰ ਨਾਲ ਆਈ ਥੱਲੇ ਕੰਚ ਆ।
ਬੰਦੇ ਕੱਢਣ ਲਈ ਉਹ ਪਰਲੇ ਪਾਸੇ ਫਿਰ ਕਿੰਨੇ ਘਨਾਂ ਨਾਲ ਉਹਨਾਂ ਨੇ ਤੋੜੀ।
ਹਾਂਜੀ ਭਾਜੀ, ਨਾਮ ਕੀ ਹੈ ਤੁਹਾਡਾ ਤੇ ਕਿਹੜਾ ਇਲਾਕਾ ਹੈ ਜੀ ਇਹ?
ਇਹ ਮੇਰਾ ਨਾਮ ਹੈ ਡਾਕਟਰ ਵਿਕਾ- ਵਿਕਾਸ ਕਪੂਰ।
ਮੇਰਾ ਨਾਮ ਹੈ ਡਾਕਟਰ ਵਿਕਾਸ ਕਪੂਰ, ਇਹ ਇਲਾਕਾ ਹੈਗਾ ਸਰਹੰਦੀ ਬਾਜ਼ਾਰ। ਹਾਂਜੀ, ਇਹ ਰਾਤ ਨੂੰ ਡੇਢ ਪੌਣੇ ਦੋ ਵਜੇ ਦੀ ਟਾਈਮ ਸੀ।
ਇਹ ਕੀ ਗੱਲ ਹੋਈ ਸੀਗੀ ਰਾਤੀ, ਕਿੰਨੇ ਕੁ ਵਜੇ ਦੀ ਘਟਨਾ ਹੈ?
ਇਹ ਜਿਹੜਾ ਸ਼ੋਰਟ ਸਰਕਟ ਹੋਇਆ ਕਿ ਜਿਹੜੀ ਮੇਨ ਤਾਰਾਂ ਜਾ ਰਹੀਆਂ ਅੰਦਰ ਮਹੱਲਿਆਂ 'ਚ, ਉਹ ਇਹਨਾਂ ਦੇ ਘਰ ਦੇ ਜਿਹੜੀ ਦੀ ਦੁਕਾਨ ਦੀ ਸਾਈਡ ਦੇ ਜਿਹੜੇ ਹੈਗਾ ਸੀ ਰਸਤਾ, ਉਹਦੇ ਉੱਪਰ ਮੇਨ ਤਾਰਾਂ ਜੋੜ ਸੀ ਤੇ ਉਹਨਾਂ ਦੀ ਸ਼ੋਰਟ ਸਰਕਟ ਹੋਣ ਕਰਕੇ ਜ- ਇਹਨਾਂ ਦੀ ਦੁਕਾਨ 'ਚ ਅੱਗ ਲੱਗ ਗਈ। ਉਹ ਸਾਰਾ ਇਹਨਾਂ ਦੇ ਅੰਦਰ ਸਾਰਾ ਤੱਕ ਅੰਦਰ ਤੱਕ ਫੈਲ ਗਈ ਅੱਗ, ਜਦ ਕਿ ਇਹ ਵਿਚਾਰੇ ਇਹਨਾਂ ਦਾ ਤਾਂ ਕੋਈ ਕਸੂਰ ਨਹੀਂ, ਇਹਨਾਂ ਦਾ ਨਜਾਇਜ਼ ਹੀ ਜਿਹੜਾ ਇਹਨਾਂ ਨੇ ਇੰਨਾ ਜਿਹੜਾ ਨੁਕਸਾਨ ਹੋਇਆ ਇਹਨਾਂ ਦਾ, ਘੱਟੋ ਘੱਟ ਤੀਹ ਚਾਲੀ ਲੱਖ ਰੁਪਏ ਦਾ ਇਹਨਾਂ ਦਾ ਨੁਕਸਾਨ ਹੋ ਗਿਆ।
ਕੰਮ ਕੀ ਸੀਗਾ ਜੀ ਇਹਨਾਂ ਦਾ?
ਇਹਨਾਂ ਦਾ ਜਿਵੇਂ ਠਾਕੁਰ ਜੀ ਪੋਸ਼ਾਕਾਂ ਵਗੈਰਾ, ਅੱਜ ਕੱਲ੍ਹ ਜਿਹੜਾ ਜਨਮ ਅਸ਼ਟਮੀ ਦਾ ਤਿਉਹਾਰ ਸੀ, ਉਹਦੇ ਤੇ ਮ- ਉਹਦੇ ਉੱਪਰ ਇਹ ਸਮਾਨ ਸਾਰਾ ਵੇਚਦੇ ਸੀ। ਇਹਨਾਂ ਨੇ ਜਿਹਨੇ ਸੇਲ ਪਰਚੇਜ ਕਰੀ ਸੀ, ਸਾਰਾ ਇਹਨਾਂ ਦੇ ਪੈਸਾ ਪੂਸਾ ਸਭ ਫੂਕ ਗਿਆ, ਗਹਿਣਾ ਵਗੈਰਾ ਸਭ ਕੁਝ।
ਕਹਿੰਦੇ ਸਿਲੰਡਰ ਵੀ ਬਲਾਸਟ ਹੋਇਆ ਰਾਤੀ।
ਹਾਂਜੀ, ਇੱਕ ਸਿਲੰਡਰ ਰਾਤ ਢਾਈ ਕੁ ਵਜੇ, ਢਾਈ ਪੌਣੇ ਤਿੰਨ ਵਜੇ ਬਲਾਸਟ ਹੋਇਆ। ਉਹਦੇ ਕਰਕੇ ਉਹ ਪਿੱਛੇ ਸਾਡੇ ਬੈਕ ਸਾਈਡ ਦੇ ਨਾਲ ਮੰਦਰ ਲੱਗਦਾ, ਉਹ ਦੀਵਾਰ ਵੀ ਪਾੜ ਕੇ ਉਹ ਸਿਲੰਡਰ ਅੱਧਾ ਹਿੱਸਾ ਉੱਧਰ ਜਾ ਕੇ ਗਿਰਿਆ।
ਪਰਿਵਾਰ ਉੱਪਰ ਹੀ ਰਹਿੰਦਾ ਸੀਗਾ?
ਕਿੰਨੇ ਲੋਕ ਮੌਜੂਦ ਸੀ ਪਰਿਵਾਰ ਦਾ?
ਉਹ ਪ- ਪਰ- ਪਰਿਵਾਰ ਦੇ ਚਾਰ ਮੈਂਬਰ ਸੀ ਇਹ, ਜਿਨ੍ਹਾਂ ਨੂੰ ਜ- ਮੇਰਾ ਖੁਦ ਮੇਰਾ ਬੇਟਾ ਡਾਕਟਰ ਆ, ਉਹ ਵੀ ਉਹ ਜਾ ਕੇ ਨਾਲ ਦੀ ਦੁਕਾਨ ਤੇ ਖੋਲ ਕੇ ਉੱਪਰੋਂ ਚੜ੍ਹ ਕੇ ਜਾ ਕੇ ਉਹ ਉਹਨਾਂ ਨੂੰ ਕੱਢ ਕੇ ਲੈ ਗਿਆ, ਮ- ਮ- ਉਹਨਾਂ ਬਜ਼ੁਰਗਾਂ ਨੂੰ, ਮਾਤਾ ਜੀ ਨੂੰ, ਉਹਨਾਂ ਨੂੰ ਕੱਢ ਕੇ ਲੈ ਗਏ ਨੀਚੇ।
ਪਰਿਵਾਰ ਉੱਪਰ ਹੀ ਰਹਿੰਦਾ ਸੀਗਾ? ਕੌਣ ਕੌਣ ਸੀ ਘਰ 'ਚ?
ਉਹਨਾਂ ਦੇ ਇਹਨਾਂ ਦੇ ਬੇਟਾ ਸੀ, ਉਹਨਾਂ ਦੇ ਪੋਤਾ ਸੀ ਯਾਨੀ ਕਿ ਤੇ ਯਾਨੀ ਮੀਆਂ ਮੀਆਂ ਬੀਬੀ ਦੇ ਨਾਲ ਉਹਨਾਂ ਦੇ ਮਦਰ ਤੇ ਉਹਨਾਂ ਦਾ ਬੇਟਾ।
ਹੁਣ ਠੀਕ ਨੇ ਉਹ ਜਾਂ?
ਹੁਣ ਉਹ ਸਾਰੇ ਚਾਰੋਂ ਠੀਕ ਨੇ, ਉਹ ਉਹਨਾਂ ਨੂੰ ਕੋਈ ਜਾਨੀ ਨੁਕਸਾਨ ਨਹੀਂ ਹੋਇਆ, ਪਰ ਉਹਨਾਂ ਦਾ ਜਿਹੜਾ ਇਹ ਜਿਹਾ ਜਿਹੜਾ ਨੁਕਸਾਨ ਹੋਇਆ, ਇਹ ਜ਼ਿਆਦਾ ਬਹੁਤ ਜ਼ਿਆਦਾ ਮੰਦ ਮੰਦਭਾਗਾ ਹੈ ਬਹੁਤ।
ਲਾਸ ਦੀ ਗੱਲ ਕਰੀਏ, ਕਿੰਨਾ ਕੁ ਲਾਸ ਹੋਇਆ ਰਹੇਗਾ?
ਕੱਢਿਆ ਕਿੱਦਾਂ ਸੀਗਾ? ਕਹਿੰਦੇ ਦੀਵਾਰ ਦਵੂਰ ਤੋੜ ਕੇ ਕੱਢਿਆ ਰਾਤੀ ਬਾਹਰ।
ਨਹੀਂ, ਦੀਵਾਰ ਤੋੜਨੀ ਤੋੜੀ ਉਹਨਾਂ ਨੂੰ, ਇਹ ਸਿਰਫ ਇਹ ਜਿਹੜੀ ਅੱਗ ਬੁਝਾਉਣ ਵਾਸਤੇ ਦੀਵਾਰ ਤੋੜਨੀ ਪਈ। ਜਿਹੜੇ ਬਾਕੀ ਬਲਾਸਟ ਹੋਇਆ, ਬਲਾਸਟ ਕਰਕੇ ਦੁਬਾਰਾ ਅੰਦਰਲੀਆਂ ਜਿਹੜੀਆਂ ਇੱਧਰ ਦੀ ਦੁਕਾਨ ਦੀ ਸੀ, ਸਾਰੀਆਂ ਟੁੱਟ ਗਈਆਂ ਅੰਦਰੋਂ।
ਡਾਕਟਰ ਸਾਹਿਬ, ਮਕਾਨ ਪੁਰਾਣਾ ਬਣਿਆ ਹੋਇਆ ਸੀ ਕਾਫੀ
ਹੁਣ ਲਾਈਟ ਲਾਈਟ ਵੀ ਗਈ ਹੋਈ ਹੈ।
ਹਾਂਜੀ, ਨਹੀਂ ਨਹੀਂ, ਮਕਾਨ ਤਾਂ ਹੋਏ ਵੀਹ ਪੱਚੀ ਸਾਲ ਹੋਏ ਨਹੀਂ ਬਣੀ ਉਹਨੂੰ ਬਿਲਡਿੰਗ ਨੂੰ, ਇਸ ਨੂੰ ਕੋਈ ਇੰਨਾ ਪੁਰਾਣਾ ਨਹੀਂ ਸੀ ਮਕਾਨ ਦਾ।
ਇਹ।
ਐਕਚੁਅਲੀ ਚੱਕਰ ਪਤਾ ਕਿ ਅੱਗ ਲੱਗਣ ਕਰਕੇ ਸਾਰੀ ਸ- ਜਿਹੜੀ ਦ- ਅੱਗ ਦਾ ਸੇਕ ਇੰਨਾ ਸੀ ਨਾ, ਸਾਡੇ ਖੁਦ ਆਪਣੇ ਕੋਠੇ ਦੇ ਉੱਪਰ ਅ, ਸੇਕ ਆ ਰਿਹਾ ਸੀ ਉਹਨਾਂ ਦੀ। ਸਾਡੀ ਦਵਾ ਜਿਹੜੀ ਜਿਹੜੀ ਵਿੰਡੋ ਸੀ, ਉਹ ਵੀ ਯਾਨੀ ਕਿ ਗਰਮ ਹੋ ਚੁੱਕੀ ਇੰਨੀ।
ਫਾਇਰ ਬ੍ਰਿਗੇਡ ਦੀਆਂ ਟੀਮਾਂ ਸਮੇਂ ਸਿਰ ਪਹੁੰਚ ਗਈਆਂ ਸੀ?
ਉਹ ਜਿਹੜੀ ਇੱਕ ਟ- ਪਹਿਲਾਂ ਜਿਹੜੀ ਗੱਡੀ ਆਈ, ਉਹ ਟਾਈਮ ਤੇ ਆਈ। ਉਸ ਤੋਂ ਬਾਅਦ ਜਿਹੜੀ ਵੀਹ ਮਿੰਟ ਦਾ ਗੈਪ ਰਿਹਾ, ਉਹਦੇ ਉਸ 'ਚ ਥੋੜ੍ਹਾ ਜਿਹਾ ਜ਼ਿਆਦਾ ਅੱਗ ਫੜ ਲਈ, ਪਰ ਅੱਠ ਨੌ ਗੱਡੀਆਂ ਆਈਆਂ, ਪਰ ਉਹਨਾਂ ਨੇ ਪਰ ਪੂਰਾ ਪ੍ਰੇ- ਪੂਰਾ ਉਹਨਾਂ ਨੇ ਹਿੰਮਤ ਦਿਖਾਈ।
ਕਿੰਨੀ ਕੁ ਗੱਡੀਆਂ ਆਈਆਂ ਸੀ?
ਮੁੰਡਿਆਂ ਨੇ ਜਿਹੜੇ ਨਵੇਂ ਆਏ, ਜਿਹੜੇ ਫਾਇਰ ਬ੍ਰਿਗੇਡ ਦੇ ਬੰਦੇ ਆਏ ਸੀ, ਉਹਨਾਂ ਨੇ ਜੇ ਪੂਰਾ ਜ਼ੋਰ ਲਗਾ ਕੇ ਆਪਣਾ, ਜਿਹੜੇ ਇਹਨਾਂ ਦੇ ਇੰਚਾਰਜ ਸੀ ਕੌਸ਼ਲ ਜੀ, ਉਹਨਾਂ ਨੇ ਪੂਰਾ ਸਹਿਯੋਗ ਦਿੱਤਾ।
ਵਜ੍ਹਾ ਕੀ ਰਹੀ ਸੀ ਅੱਗ ਦੀ?
ਉਹ ਅਖ- ਜਿਹੜੇ ਕੌਸ਼ਲ ਜਿਹੜੇ ਜਿਹੜੇ ਇੰਸਪੈਕਟਰ ਸਾਹਿਬ ਸੀ, ਜਿਹੜੇ ਫਾਇਰ ਬ੍ਰਿਗੇਡ ਦੇ ਇੰਚਾਰਜ ਸੀ, ਉਹਨਾਂ ਨੇ ਅਖੀਰ ਅਖੀਰ ਟਾਈਮ ਤੱਕ ਉਹਨਾਂ ਨੇ ਪੂਰਾ ਨੌ ਸੱਤ ਵਜੇ ਤੱਕ, ਸਾਢੇ ਛੇ ਸੱਤ ਵਜੇ ਤੱਕ ਪੂਰੀ ਉਹਨਾਂ ਨੇ ਉਰੇ ਉਹਨਾਂ ਨੇ ਪੂਰਾ ਸਾਥ ਦਿੱਤਾ।
ਇਹ ਕਿਹਦੀ ਨਾਲ ਗਲਤੀ ਮੰਗਦੇ ਹੋ, ਕਿਹਦੀ ਗਲਤੀ ਨਾਲ
ਕਾਰਨ
ਇਹ ਤਾਂ ਬਿਜਲੀ ਬੋਰਡ ਦਾ ਮੇਨ ਬਿਜਲੀ ਬੋਰਡ ਦੀ ਹੈ ਜੀ ਮੇਨ, ਕਿ ਉਹਨਾਂ ਦੀ ਜਿਹੜੀ ਮੇਨ ਤਾਰਾਂ ਖੁੱਲ੍ਹੀ ਛੱਡਣ ਕਰਕੇ ਉਹ ਸ਼ਾਰਟ ਸਰਕਟ ਹੋਇਆ।
ਮੰਗਦੇ ਹੋ?
ਪਹਿਲਾਂ ਵੀ ਦੋ ਤਿੰਨ ਦਿਨ ਜਿੱਦਣ ਬਾਰਿਸ਼ ਹੋਈ, ਉਦਣ ਵੀ ਪਹਿਲਾਂ ਵੀ ਬਲਾਸਟ ਯਾਨੀ ਕਿ ਅੱਗ ਲੱਗੀ ਉੱਥੇ ਤਾਰਾਂ ਨੂੰ, ਪਰ ਕੋਈ ਸੁਣਵਾਈ ਨਹੀਂ ਹੁੰਦੀ ਸੀ, ਕੋਈ ਆਉਂਦਾ ਨਹੀਂ ਸੀ। ਬਿਜਲੀ ਬੋਰਡ ਦਾ ਦਫ਼ਤਰ ਆ ਜੇ ਦੀ ਕੰਪਲੇਂਟ ਕਰੋ ਤਾਂ ਕੋਈ ਆਉਂਦਾ ਨਹੀਂ ਸੀ।
ਹੁਣ ਲਾਈਟ ਹੈਗੀ ਹੈ ਇਲਾਕੇ 'ਚ?
ਠੀਕ ਠੀਕ
ਕਿ ਇਹ ਲ- ਦੋ ਵਜੇ ਦੀ ਲਾਈਟ ਗਈ ਹੋਈ ਹੈ ਜੀ। ਅਸੀਂ ਉਹ ਵੀ ਕਹਿ ਕੇ ਬੰਦ ਕਰਾਈ ਹੈ ਕਿ ਬਲਾਸਟ ਹੋ ਰਿਹਾ ਸੀ ਕਿ ਇਹ ਸ- ਹੋਰ ਨਾ ਅੱਗ ਲੱਗੇ ਫੈਲ ਜੇ।
ਮਤਲਬ ਰਾਤ ਦੋ ਵਜੇ ਤੋਂ ਲਾਈਟ ਨਹੀਂ ਹੈਗੀ।
ਹਾਂ, ਦੋ ਵਜੇ ਲਾਈਟ ਨਹੀਂ ਹੈ। ਹੁਣ ਆਏ ਵੇ ਆ, ਹੁਣ ਆਏ ਵੇ ਬਾਰਾਂ ਵਜੇ ਦੇ ਮੁ- ਮੁਲਾਜ਼ਮ ਵਿਚਾਰੇ ਮੁੰਡੇ ਲੱਗੇ ਹੋਏ ਆ।
ਡਾਕਟਰ ਸਾਹਿਬ, ਨੁਕਸਾਨ ਦੀ ਗੱਲ ਕਰੀਏ, ਕਿੰਨੇ ਕੁ ਰੁਪਏ ਦਾ ਟੋਟਲ ਮੰਨਦੇ ਹੋ ਤੁਸੀਂ ਨੁਕਸਾਨ?
ਇਹ ਘੱਟੋ ਘੱਟ ਮੇਰੇ ਹਿਸਾਬ ਨਾਲ ਤੀਹ ਚਾਲੀ ਲੱਖ ਰੁਪਏ ਨੁਕਸਾਨ ਹੋ ਗਿਆ ਇਹਨਾਂ ਦਾ।
ਤੀਹ ਚਾਲੀ ਲੱਖ। ਤੇ ਸੋਨਾ ਸੋਨਾ ਵੀ ਸੀ ਸਾਰਾ ਕੁਝ?
ਸੋਨਾ ਦਾ ਚਲੋ ਜਿਹੜਾ ਸੀ ਉਹ ਵਿਚਾਰੇ ਕੱਢ ਕੇ ਲੈ ਗਏ, ਉਹਦਾ ਮੌਕੇ ਦੇ ਬਾਅਦ ਚ ਲਾਸਟ ਟਾਈਮ ਤੇ ਇਹਨਾਂ ਨੇ ਅੱਗੇ ਕੱਢ ਕੇ ਲੈ ਗਏ ਉਹ ਜਿਹੜਾ ਹੈਗਾ ਸੀ, ਪਰ ਉਹ ਵੀ ਕਾਲਾ ਹੋ ਚੁੱਕਿਆ ਸੀ।
ਕਿਤਨੀ ਮੰਜ਼ਿਲੀ ਬਿਲਡਿੰਗ ਹੈ ਇਹ?
ਇਹ ਤਿੰਨ ਮੰਜ਼ਿਲੀ, ਦੋ ਮੰਜ਼ਿਲੀ ਬਿਲਡਿੰਗ ਹੈ ਜੀ।
ਮੇਰਾ ਨਾਮ ਦੀਪਕ ਸ਼ਰਮਾ ਹੈ, ਸਰਹੰਦੀ ਬਾਜ਼ਾਰ ਤੋਂ ਅਸੀਂ। ਇਹ ਨਾ ਸ਼ਾਰਟ ਸਰਕਟ ਹੋਇਆ ਜੀ, ਇਹ ਇਹ ਬਾਹਰ ਤੋਂ ਸ਼ਾਰਟ ਸਰਕਟ ਹੋ ਕੇ ਟੋਟਲ ਉੱਪਰ ਤੋਂ ਮੇਰੇ ਸਾਹਮਣੇ ਅੱਗ ਅੰਦਰ ਗਈ ਹੈ ਜੀ। ਟੋਟਲ ਸ਼ਾਰਟ ਸਰਕਟ ਨਾਲ ਟੋਟਲ ਹੋਇਆ ਜੀ। ਇਹ ਇੱਧਰਲੀ ਸਾਈਡ ਤੋਂ ਜਿਹੜਾ ਤੁਹਾਨੂੰ ਦਿਖ ਰਿਹਾ, ਇਹ ਇੱਥੇ ਅੱਗ ਲੱਗੀ ਸੀਗੀ ਤੇ ਉੱਪਰ ਹੀ ਉੱਪਰ ਅੰਦਰ ਗਈ ਅੱਗ। ਇਹ ਇਹ ਨੀਅਰ ਅਬਾਊਟ ਦੋ ਵਜੇ ਦਾ ਟਾਈਮ ਸੀ, ਪੌਣੇ ਦੋ ਦੋ ਦਾ ਜੀ।
ਕਿੰਨਾ ਕੁ ਨੁਕਸਾਨ ਹੋਇਆ ਤੁਹਾਡੇ?
ਟੋਟਲੀ ਲੋਸ ਹੋ ਗਈ ਜੀ, ਉੱਪਰ ਤੋਂ ਲੈ ਕੇ ਥਰਡ ਫਲੋਰ ਤੱਕ ਟੋਟਲ ਸਮਾਨ ਦੀ ਲੋਸ ਹੈ। ਜੋ ਕੈਸ਼ ਪਿਆ ਸੀਗਾ, ਜਨਮ ਅਸ਼ਟਮੀ ਜਿਵੇਂ ਲੱਗੀ ਸੀਗੀ, ਜਿਵੇਂ ਤੁਹਾਨੂੰ ਪਤਾ ਤਿਉਹਾਰ ਹੁੰਦੇ ਆ, ਜੋ ਹੁਣ ਤਾਂ ਕਹਿ ਨਾ ਸਕਦੇ ਕਿੰਨਾ ਕਿੰਨਾ ਕੁ ਲੋਸ ਟੋਟਲ ਹੋ ਚੁੱਕਿਆ। ਆਪਣਾ ਤਾਂ ਟੋਟਲੀ ਗਿਆ, ਜਿੰਨਾ ਆਪਣਾ ਸਾਰਾ ਸੀਜ਼ਨ ਗਿਆ, ਸਾਰੇ ਸਾਲ ਦੀ ਕਮਾਈ ਗਈ।
ਕੋਈ ਜਾਨੀ ਨੁਕਸਾਨ ਵਗੈਰਾ?
ਮਕਾਨ ਉੱਪਰ ਹੀ ਸੀਗਾ।
ਜਾਨੀ ਨੁਕਸਾਨ?
ਚਾਰ ਜਣੇ ਸੀਗੇ ਜੀ, ਬ੍ਰਦਰ ਸੀਗਾ ਬ੍ਰਦਰ ਸੀਗਾ ਮਦਰ ਸੀਗੀ ਤੇ ਮੇਰਾ ਖੁਦ ਭਤੀਜਾ ਸੀਗਾ ਤੇ ਮੇਰੀ ਭਾਬੀ ਸੀ। ਹਾਂ, ਉਹ ਠੀਕ ਹੈ, ਉਹ ਯਾਨੀ ਕਿ ਨਾਲ ਤੋਂ ਦੁਕਾਨ ਤੋਂ ਯਾਨੀ ਬੁਲਾ ਕੇ ਫਟਾਫਟ ਕਢਵਾਤੇ ਸੀ ਨਾਲ ਹੀ।
ਪਤਾ ਕਿੰਨੇ ਕੁ ਵਜੇ ਲੱਗਿਆ ਕਿ ਅੱਗ ਲੱਗੀ?
ਇਹ ਐਕਚੁਅਲੀ ਦੋ ਕੁ ਵਜੇ ਨੇ ਰੋਡ ਜਾ ਕੇ ਪਤਾ ਲੱਗਿਆ ਜੀ ਇਹ।
ਤੇ ਫਾਇਰ ਬ੍ਰਿਗੇਡ ਮੌਕੇ ਤੇ ਪਹੁੰਚ ਗਈ?
ਹਾਂ, ਮੌਕੇ ਤੇ ਪਹੁੰਚ ਗਈ ਸੀ, ਪੁਲਿਸ ਵਾਲੇ ਮੌਕੇ ਤੇ ਪਹੁੰਚ ਗਏ ਸੀਗੇ। ਕੋਈ ਇਹ ਨਹੀਂ ਹੈ ਕਿ ਅਨਪਾ ਕਹੀਏ ਅਣਗਹਿਲੀ ਸੀ ਫਾਇਰ ਬ੍ਰਿਗੇਡ ਵਾਲਿਆਂ ਦੀ, ਕੋਈ ਅਣਗਹਿਲੀ ਸੀ। ਦੋ ਮਿੰਟ ਦੇ ਵਿੱਚ ਯਾਨੀ ਕਿ ਵਿਦਇਨ ਦੋ ਮਿੰਟ ਦੇ ਵਿੱਚ ਯਾਨੀ ਕਿ ਉਹਨਾਂ ਨੇ ਗੱਡੀ ਬਾਹਰ ਕੱਢ ਲਈ ਸੀ ਆਪਣੀ। ਨੀਅਰ ਅਬਾਊਟ ਹੈਗੀ ਸੀ ਅੱਠ ਨੌ ਗੱਡੀਆਂ।
ਕਿਹਦੀ ਗਲਤੀ ਮੰਨਦੇ ਹੋ ਇਹ?
ਇਹਦੇ ਜਿਹੜੀ ਹੈਗੀ ਟੋਟਲੀ ਟੋਟਲ ਬਿਜਲੀ ਬੋਰਡ ਦੀ ਗਲਤੀ ਹੈ ਜੀ ਇਹ, ਟੋਟਲੀ ਟੋਟਲ।
ਪਹਿਲਾਂ ਜਾਣਕਾਰੀ ਦਿੱਤੀ ਸੀ ਇਹਨਾਂ ਨੂੰ ਕਿ ਠੀਕ ਕਰਕੇ?
ਸਰ, ਇਹਨਾਂ ਨੇ ਪਹਿਲਾਂ ਵੀ ਇਹਨਾਂ ਨੂੰ ਜਾਣਕਾਰੀ ਦਿੱਤੀ ਕਿ ਭਾਈ ਸਾਡਾ ਜਿਹੜਾ ਮੀਟਰ ਹੈਗਾ, ਮੀਟਰ ਪਰਲੀ ਸਾਈਡ ਤੇ ਲਮਕ ਰਿਹਾ, ਤੁਸੀਂ ਵੀ ਜਾ ਕੇ ਚੈੱਕ ਕਰ ਸਕਦੇ ਹੋ, ਮੀਟਰ ਹਾਲ ਤੱਕ ਲਮਕ ਰਿਹਾ। ਇਹਨਾਂ ਨੇ ਉਹ ਤੱਕ ਸਹੀ ਨਹੀਂ ਕੀਤਾ। ਜਦੋਂ ਕੋਈ ਬੰਦਾ ਬਿਜਲੀ ਬਿੱਲ ਨਹੀਂ ਤਾਂ ਫਟਾਫਟ ਕੱਟਣ ਆ ਜਾਂਦਾ। ਜਦੋਂ ਮੀਟਰ ਸਹੀ ਕਰਨਾ ਤਾਂ ਭਾਈ ਉਸ ਟਾਈਮ ਕਿਉਂ ਨਹੀਂ ਆਉਂਦੇ ਤੁਸੀਂ? ਜਦੋਂ ਤਾਰਾਂ ਸਲਿੱਕ ਸਿਲੰਡਰ ਫਟਿਆ ਜੀ, ਇੱਕ ਸਿਲੰਡਰ ਫਟਿਆ ਜੀ।